ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਗੂਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਆਸ਼ਾ ਜੀ ਦੇ ਵੀਹ ਸ਼ਬਦ ਕੱਲ ਸੰਪੂਰਨ ਹੋਏ ਸੀ। ਪੰਜ ਸੌ ਅੰਗ ਤੇ ਅਗਲਾ ਸ਼ਬਦ ਸਤਿਗੁਰਾਂ ਦਾ ਭਾਈ ਆਰੰਭ ਹੁੰਦਾ ਹੈ। ਆਓ ਪੰਚਮ ਪਾਤਸ਼ਾਹ ਜੀ ਭਾਈ ਸ਼ਬਦ ਦੀ ਰਮਤਾ ਕਰਦੇ ਹਨ ਜੀ। ਗੂਜਰੀ ਮਹੱਲਾ ਪੰਜਵਾਂ। ਬ੍ਰਹਮ ਲੋਕ ਅਰ ਰੁਦਰ ਲੋਕ ਆਈ ਇੰਦਰ ਲੋਕ ਤੇ ਧਾਏ। ਸਾਧ ਸੰਗਤ ਕੋ ਜੋਹੇ ਨਾ ਸਕੈ, ਮਲ ਮਲ ਧੋਵੈ ਪਾਏ। ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਬਚਨ ਕਰਦੇ ਹਨ, ਇਸ ਸ਼ਬਦ ਦੀ ਰਮਤਾ ਕਰਦੇ ਹਨ। ਮਹਾਰਾਜ ਇਹ ਸੰਸਾਰ ਸ੍ਰਿਸ਼ਟੀ ਮਹਾਰਾਜ ਜੀ ਕਹਿੰਦੇ ਮਾਇਆਵਤੀ ਹੈ। ਇੱਥੇ ਸੰਸਾਰ ਤੋਂ ਲੈ ਕੇ ਬ੍ਰਹਮ ਲੋਕ, ਰੁਦਰ ਲੋਕ, ਇੰਦਰ ਲੋਕ ਵੀ ਮਾਇਆ ਨੇ ਗਰਸੇ ਹਨ। ਤੇ ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜ਼ਿਕਰ ਕਰਦੇ ਹਨ, ਬ੍ਰਹਮ ਲੋਕ ਆਰ ਰੁਦਰ ਲੋਕ ਆਈ, ਇੰਦਰ ਲੋਕ ਤੇ ਧਾਏ। ਮਹਾਰਾਜ ਜੀ ਕਹਿੰਦੇ ਮਾਇਆ ਨੇ, ਮੋਹ ਮਮਤਾ ਨੇ, ਇਹ ਮਾਇਆ ਨੇ ਮਹਾਰਾਜ ਜੀ ਕਹਿੰਦੇ ਬ੍ਰਹਮਾ ਦਾ ਜਿਹੜਾ ਲੋਕ ਸੀ ਉਹਦੇ ਤੇ ਵੀ ਧਾਵਾ ਬੋਲਿਆ। ਬ੍ਰਹਮ ਲੋਕ ਅਰ ਰੁਦਰ ਲੋਕ, ਰੁਦਰ ਭਾਵ ਕੀ ਜਿਹਨੂੰ ਆਪਾਂ ਕਹਿੰਦੇ ਆ ਤਿੰਨ ਦੇਵਤੇ ਹਿੰਦੂ ਮਤ ਦੇ ਮੁਤਾਬਕ ਮੰਨੇ ਹਨ, ਬ੍ਰਹਮਾ ਅਤੇ ਸ਼ਿਵ ਜੀ ਰੁਦਰ। ਸ਼ਿਵ ਜੀ ਲੋਕ ਨੂੰ ਵੀ ਇਹਨੇ ਗਰਸਿਆ। ਪਾਤਸ਼ਾਹ ਜੀ ਕਹਿੰਦੇ ਇੰਦਰ ਲੋਕ ਤੇ ਵੀ ਇਹਦਾ ਧਾਵਾ ਇਹਨੇ ਬੋਲਿਆ। ਫਿਰ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਸਾਧ ਸੰਗਤ ਕੋ ਜੋਹੇ ਨਾ ਸਕੈ, ਮਲ ਮਲ ਧੋਵੈ ਪਾਏ। ਮਹਾਰਾਜ ਜੀ ਕਹਿੰਦੇ ਫਿਰ ਇਹਨੇ ਸ੍ਰਿਸ਼ਟੀ ਨੂੰ ਸੰਸਾਰ ਦੇ ਉੱਤੇ ਧਾਵਾ ਬੋਲਿਆ ਹੈ। ਲੋ ਬ੍ਰਹਮਾ ਲੋਕ ਅਤੇ ਰੁਦਰ ਲੋਕ, ਇੰਦਰ ਲੋਕ ਤੋਂ ਇਹ ਬ੍ਰਹਮ ਭਾਵ ਕੀ ਭਰਮ ਦੇ ਵਿੱਚ ਫਸਾਇਆ।
ਉਸ ਤੋਂ ਬਾਅਦ ਸ੍ਰਿਸ਼ਟੀ ਸੰਸਾਰ ਨੂੰ ਮਹਾਰਾਜ ਜੀ ਕਹਿੰਦੇ ਨੇ ਗਰਸਿਆ ਮਾਇਆ ਨੇ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਜਗ੍ਹਾ ਬਚਦੀ ਹੈ, ਸਾਧ ਸੰਗਤ ਕੋ ਜੋਹਿ ਨਾ ਸਕੈ। ਮਹਾਰਾਜ ਜੀ ਕਹਿੰਦੇ ਇੱਥੇ ਸੱਚੇ ਗੁਰੂ ਦੀ ਸੰਗਤ ਦੇ ਵਿੱਚ ਇਹਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਸਾਧ ਸੰਗਤ ਕੋ ਜੋਹੇ ਨਾ ਸਕੈ। ਮਹਾਰਾਜ ਜੀ ਕਹਿੰਦੇ ਇੱਥੇ ਇਹਦਾ ਬਲ ਨਹੀਂ ਚੱਲਦਾ, ਇਹਦਾ ਪ੍ਰਭਾਵ ਨਹੀਂ ਚੱਲਦਾ। ਇਹ ਸਤਿਗੁਰਾਂ ਦੇ ਚਰਨਾਂ ਦੀ, ਸਤਿਗੁਰਾਂ ਦੇ ਚਰਨਾਂ ਦੀ ਦਾਸੀ ਬਣ ਕੇ ਰਹਿੰਦੀ ਹੈ, ਮਲ ਮਲ ਧੋਵੈ ਪਾਏ। ਮਹਾਰਾਜ ਜੀ ਕਹਿੰਦੇ ਸਾਧ ਸੰਗਤ ਤੇ ਮਲ ਮਲ ਕੇ ਪੈਰਾਂ ਪੈਰਾਂ ਨੂੰ ਧੋਣਾ ਕਰਦੀ ਹੈ। ਅਬ ਮੋਹਿ ਆਏ ਪਰਿਓ ਸਰਨਾਏ। ਰਹਾਉ ਦੀ ਪੰਕਤੀ ਵਿੱਚ ਪਾਤਸ਼ਾਹ ਜੀ ਕੇਂਦਰੀ ਭਾਵ ਪ੍ਰਗਟ ਕਰਦੇ ਨੇ, ਅਬ ਮੋਹਿ ਆਏ ਪਰਿਓ ਸਰਨਾਏ। ਮਹਾਰਾਜ ਜੀ ਕਹਿੰਦੇ ਹਾਰ ਤੁੱਕ ਕੇ ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਭੱਜ ਕੇ ਦੇਖ ਲਿਆ। ਹੁਣ ਮਹਾਰਾਜ ਜੀ ਕਹਿੰਦੇ ਤੁਹਾਡੀ ਸ਼ਰਨ ਦੇ ਵਿੱਚ ਅਸੀਂ ਆਏ ਹਾਂ, ਤੁਹਾਡੀ ਸ਼ਰਨ ਆਇਆ। ਅਬ ਮੋਹਿ ਆਇਓ ਆਏ ਪਰਿਓ ਸਰਨਾਏ। ਮਹਾਰਾਜ ਜੀ ਕਹਿੰਦੇ ਹੁਣ ਤੁਹਾਡੀ ਸ਼ਰਨ ਦੇ ਵਿੱਚ ਆ ਡਿੱਗੇ ਹਾਂ। ਗਹਿਜ ਪਾਪ ਕੋ ਬਹੁਤ ਪੁਜਾਰੈ, ਮੋਕੋ ਸਤਿਗੁਰ ਦਿਓ ਹੈ ਬਤਾਏ। ਤੇ ਮਹਾਰਾਜ ਜੀ ਨੇ ਰਸਤਾ ਦੱਸਤਾ। ਪੰਚਮ ਪਾਤਸ਼ਾਹ ਜੀ ਕਹਿੰਦੇ ਗਹਿਜ ਪਾਪ ਕੋ ਬਹੁਤ ਪੁਜਾਰੇ, ਮਹਾਰਾਜ ਜੀ ਮੋਕੋ ਸਤਿਗੁਰ ਦਿਓ ਬਤਾਏ। ਮਹਾਰਾਜ ਜੀ ਕਹਿੰਦੇ ਸਾਨੂੰ ਸਤਿਗੁਰਾਂ ਨੇ, ਸੱਚੇ ਪਾਤਸ਼ਾਹ ਨੇ, ਪੰਚਮ ਪਾਤਸ਼ਾਹ ਜੀ ਕਹਿੰਦੇ ਇਹਦੇ ਤੋਂ ਇਹਨੂੰ ਇਹਦੇ ਤੋਂ ਬਚਣ ਦਾ ਢੰਗ, ਤਰੀਕਾ, ਰਸਤਾ ਦਰਸਾਣਾ ਕੀਤਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅਗਲਾ ਬੰਦ ਆਰੰਭ ਕਰਦੇ ਹਨ। ਸਿੱਧ ਸਾਧਕ ਅਰ ਜਖ ਕਿੰਨਰ ਨਰ ਰਹਿ ਨਾ ਕੰਠ ਉਰਝਾਏ। ਮਹਾਰਾਜ ਜੀ ਕਹਿੰਦੇ ਸਿੱਧ ਸਾਧਕ, ਸਿੱਧਾਂ ਵਰਗੇ ਜਿਨ੍ਹਾਂ ਨੇ, ਸਿੱਧ ਕਿੰਨਾਂ ਨੂੰ ਕਹਿੰਦੇ ਹਨ? ਜਿਨ੍ਹਾਂ ਨੇ ਸਿੱਧੀਆਂ, ਇਸ ਜੋਗੀ ਲੋਕਾਂ ਨੇ ਸਿੱਧੀਆਂ ਨੂੰ ਹਾਸਲ ਕਰ ਲਿਆ, ਉਹ ਵੀ ਪ੍ਰਭਾਵ ਵਿੱਚ ਫਸੇ। ਮਹਾਰਾਜ ਜੀ ਕਹਿੰਦੇ ਸਿੱਧ ਸਾਧਕ, ਜਿਨ੍ਹਾਂ ਸਾਧਨਾ ਸਾਧੀ ਉਹਨਾਂ ਨੂੰ ਸਾਧਕ ਕਿਹਾ ਜਾਂਦਾ ਹੈ। ਤਪ ਸਾਧਨਾ ਸਾਧਨ ਵਾਲੇ ਜੋਗੀ, ਸਿੱਧੀਆਂ ਨੂੰ ਪ੍ਰਾਪਤ ਕਰਨ ਵਾਲਿਆਂ ਨੂੰ ਸਿੱਧ ਕਿਹਾ ਜਾਂਦਾ ਹੈ। ਔਰ ਜਖ ਕਿੰਨਰ, ਮਹਾਰਾਜ ਜੀ ਕਹਿੰਦੇ ਅਲੱਗ-ਅਲੱਗ ਦੇਵਤਿਆਂ ਦੀਆਂ ਪੁਰੀਆਂ ਹਨ, ਦੇਵਤੇ ਹਨ ਅਲੱਗ-ਅਲੱਗ। ਮਹਾਰਾਜ ਜੀ ਕਹਿੰਦੇ ਜਖ ਅਤੇ ਕਿੰਨਰ ਨਰ, ਮਹਾਰਾਜ ਜੀ ਕਹਿੰਦੇ ਨਰ ਮਨੁੱਖ, ਇਹ ਸਾਰੇ ਮਹਾਰਾਜ ਜੀ ਕਹਿੰਦੇ ਸਿੱਧ ਸਾਧਕ ਅਰ ਜਖ ਕਿੰਨਰ ਨਰ ਰਹੇ ਕੰਠ ਉਰਝਾਏ। ਤੇ ਮਹਾਰਾਜ ਜੀ ਕਹਿੰਦੇ ਇਹ ਵੀ ਇਹਦੇ, ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਦੇ, ਮਹਾਰਾਜ ਜੀ ਕਹਿੰਦੇ ਹੁਕਮ ਦੇ ਵਿੱਚ ਪ੍ਰਭਾਵ ਵਿੱਚ ਫਸੇ। ਜਨ ਨਾਨਕ ਅੰਗ ਕੀਆ ਪ੍ਰਭ ਕਰਤੈ, ਜਾ ਕੇ ਕੋਟ ਐਸੀ ਦਸਾਏ। ਮਹਾਰਾਜ ਜੀ ਕਹਿੰਦੇ ਪਾਤਸ਼ਾਹ ਜੀ, ਜਨ ਨਾਨਕ ਅੰਗ ਕੀਆ ਪ੍ਰਭ ਕਰਤੇ। ਮਹਾਰਾਜ ਜੀ ਕਹਿੰਦੇ ਜਦੋਂ ਕਰਤੇ ਨੇ, ਪ੍ਰਭੂ ਨੇ, ਪ੍ਰਭ ਕਰਤੇ ਨੇ, ਮਹਾਰਾਜ ਜੀ ਨੇ ਕਿਰਪਾ ਕੀਤੀ। ਜਨ ਮਹਾਰਾਜ ਜੀ ਕਹਿੰਦੇ ਮੇਰੇ ਤੇ, ਆਪਣੇ ਦਾਸਾਂ ਤੇ ਮਹਾਰਾਜ ਜੀ ਕਹਿੰਦੇ ਉਹਨੇ ਕਿਰਪਾ ਕਰਤੀ। ਜਾ ਕੇ ਕੋਟ ਐਸੀ ਦਸਾਏ। ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਐਸੀਆਂ ਲక్ష్ਮੀਆਂ, ਐਸੀਆਂ ਮਾਇਆਵਤੀ ਉਹਦੇ ਚਰਨਾਂ ਦੀਆਂ ਦਾਸੀਆਂ ਹਨ। ਸਤਿਗੁਰੂ ਜੀ ਦੇ ਸਾਰਿਆਂ ਦੇਖੋ ਭਰਮ ਦੂਰ ਕਰਦੇ ਨੇ ਸਾਡਾ। ਕਹਿੰਦੇ ਜਿਹੜੀ ਮਾਇਆ ਦੇ ਪ੍ਰਭਾਵ ਤੋਂ ਇਹ ਲੋਕ ਵੀ ਬਚੇ ਨਹੀਂ, ਸੰਸਾਰ ਤੇ ਕੀ ਬਚਣਾ ਹੈ? ਸ੍ਰਿਸ਼ਟੀ ਤਾਂ ਹੀ ਮਾਇਆਵਤੀ ਹੈ, ਸੰਸਾਰ ਮਾਇਆ ਦੇ ਮੋਹ ਤੋਂ ਪੈਦਾ ਕੀਤਾ ਮਹਾਰਾਜ ਨੇ। ਤੇ ਮਹਾਰਾਜ ਜੀ ਕਹਿੰਦੇ ਇੱਥੇ ਕਿੰਨਰ ਵਰਗੇ ਦੇਵਤੇ, ਜੱਖ ਵਰਗੇ ਦੇਵਤੇ, ਮਹਾਰਾਜ ਜੀ ਕਹਿੰਦੇ ਸਿੱਧ ਸਾਧਕ ਜਿਨ੍ਹਾਂ ਨੇ ਇੰਨੇ ਤਪ ਸਾਧੇ, ਇੰਨੇ ਇੰਨਾ ਇੰਨੇ ਮਹਾਰਾਜ ਜੀ ਕਹਿੰਦੇ ਸਾਧਨ ਸਾਧ ਲਏ, ਉਹ ਵੀ ਮੋਹ ਦੇ ਵਿੱਚ ਫਸੇ ਨੇ। ਕਹਿੰਦੇ ਉਹ ਵੀ ਇਹਦੇ ਪ੍ਰਭਾਵ ਤੋਂ ਨਹੀਂ ਨਿਕਲ ਪਾਏ। ਇੱਕੋ ਹੀ ਦੇਖੋ ਸੱਚਾ ਗੁਰੂ ਹੈ ਸਮਰੱਥ। ਪਾਤਸ਼ਾਹ ਜੀ ਕਹਿੰਦੇ ਜਨ ਨਾਨਕ ਅੰਗ, ਮਹਾਰਾਜ ਜੀ ਕਹਿੰਦੇ ਜਿਹੜੇ ਗੁਰੂ ਦੇ ਜਨ ਹਨ, ਹੇ ਨਾਨਕ ਜਿਹੜੇ ਉਹਦੇ ਜਨ ਬਣ ਗਏ, ਸੇਵਕ ਬਣ ਗਏ, ਦਾਸ ਬਣ ਗਏ, ਪ੍ਰਭ ਕਰਤੇ। ਮਹਾਰਾਜ ਜੀ ਕਹਿੰਦੇ ਕਰਤੇ ਦੇ ਜਾ ਕੇ ਕੋਟ ਐਸੀ ਦਸਾਏ। ਮਹਾਰਾਜ ਜੀ ਕਹਿੰਦੇ ਕਰੋੜਾਂ ਹੀ, ਕੋਟ ਤੋਂ ਇੱਥੇ ਭਾਵ ਹੁੰਦਾ ਕਰੋੜਾਂ। ਕੋਟ ਦੇ ਬਾਣੀ ਵਿੱਚ ਕਈ ਅਰਥ ਹਨ, ਕਿਲੇ ਨੂੰ ਵੀ ਕੋਟ ਕਿਹਾ ਹੈ। ਇੱਥੇ ਭਾਵ ਇਸ ਪੰਕਤੀ ਵਿੱਚ ਕਰੋੜਾਂ ਕਿਹਾ ਮਹਾਰਾਜ ਨੇ। ਐਸੀਆਂ ਕਰੋੜਾਂ ਮਾਇਆਵਤੀ ਦਾਸੀਆਂ ਉਹਦੇ ਚਰਨਾਂ ਦੀਆਂ ਦਾਸੀਆਂ ਹਨ। ਇੱਥੇ ਸ਼ਬਦ ਦੀ ਸਮਾਪਤੀ ਕਰਦੇ ਹਨ ਮਹਾਰਾਜ, ਅਗਲਾ ਸ਼ਬਦ ਆਰੰਭ ਕਰਦੇ ਹਨ। ਗੁਜਰੀ ਮਹੱਲਾ ਪੰਜਵਾਂ। ਅਪਜਸ ਮਿਟੈ ਹੋਵੈ ਜਗ ਕੀਰਤ, ਦਰਗੇ ਬੈਸਨ ਪਾਈਐ। ਕਹਿੰਦੇ ਜਿਹੜਾ ਮਨੁੱਖ ਦਾ ਸੰਸਾਰ ਵਿੱਚ ਅਪਜਸ ਹੁੰਦਾ ਨਾ, ਜਿਹਨੂੰ ਲੋਕ ਮਾੜਾ ਕਹਿੰਦੇ ਹਨ, ਜਿਹਨੂੰ ਲੋਕ ਧੱਕੇ ਮਾਰਦੇ ਹਨ, ਮਾੜਾ ਬੋਲਦੇ ਹਨ, ਮਾੜਾ ਗਿਣਦੇ ਹਨ, ਮਹਾਰਾਜ ਜੀ ਕਹਿੰਦੇ ਉਹਦਾ ਵੀ ਜਸ ਹੋਣ ਲੱਗ ਜਾਂਦਾ ਹੈ। ਬਾਣੀ ਵਿੱਚ ਇੰਨੀ ਪਾਵਰ ਹੈ। ਇਹ ਸ਼ਬਦ ਦੀ ਰਮਤਾ ਕਰਦੇ ਹਨ ਮਹਾਰਾਜ, ਬਾਈਵੇਂ ਸ਼ਬਦ ਦੀ ਰਮਤਾ ਕਰਦੇ ਹਨ। ਅਪਜਸ ਮਿਟੈ ਹੋਵੇ ਜਗ ਕੀਰਤ, ਦਰਗੇ ਬੈਸਨ ਪਾਈਏ। ਕਾਹਦੇ ਨਾਲ ਮਹਾਰਾਜ ਜੀ ਕਹਿ ਰਹੇ ਹਨ? ਸਤਿਗੁਰੂ ਜੀ ਕਹਿੰਦੇ ਉਹਦੇ ਸਿਮਰਨ ਦੇ ਵਿੱਚ ਇਹ ਤਾਕਤ ਹੈ। ਰਹਾਉ ਦੀ ਪੰਕਤੀ ਵਿੱਚ ਦਰਸਾ ਦਿੰਦੇ ਹਨ ਪਾਤਸ਼ਾਹ, ਜਾਂ ਤੇ ਘਾਲ ਨਾ ਬਿਰਥੀ ਜਾਈ ਜਾਈਏ, ਆਠ ਪੈਰ ਸਿਮਰੋ ਪ੍ਰਭ ਆਪਣਾ, ਮਨ ਤਨ ਸਦਾ ਧਿਆਈਏ। ਅੱਠੇ ਪੈਰ ਮਹਾਰਾਜ ਜੀ ਕਹਿੰਦੇ ਜੇ ਉਹਦਾ ਸਿਮਰਨ ਕਰੀਦਾ ਭਾਈ, ਜਿਹੜੇ ਸਿਮਰਨ ਕਰਦੇ ਹਨ, ਕਹਿੰਦੇ ਉਹ ਮਹਾਰਾਜ ਜੀ ਕਹਿੰਦੇ ਸਫਲ ਹੋ ਜਾਂਦੇ ਹਨ, ਉਹਨਾਂ ਦਾ ਕਾਰਜ ਸਫਲ ਹੋ ਜਾਂਦਾ ਹੈ। ਪਾਤਸ਼ਾਹ ਜੀ ਰਮਤਾ ਕਰਦੇ ਹਨ ਸ਼ਬਦੀ, ਅਪਜਸ ਮਿਟੈ ਹੋਵੈ ਜਗ ਕੀਰਤ।
ਕਹਿੰਦੇ ਮਾੜੀ ਮੱਤ ਖਤਮ ਹੋ ਜਾਂਦੀ ਹੈ, ਲੋਕ ਮਾੜਾ ਗਿਣਦੇ ਹਨ, ਮਾੜਾ ਕਹਿੰਦੇ ਹਨ, ਮਾੜਾ ਬੋਲਦੇ ਹਨ। ਜਿੱਦਣ ਤੋਂ ਉਹੀ ਮਨੁੱਖ ਨਾਮ ਜਪਣ ਲੱਗ ਜਾਂਦਾ ਹੈ ਨਾ, ਇਹ ਤੁਸੀਂ ਪਰਖ ਕੇ ਦੇਖ ਲਿਓ, ਜਿੱਦਣ ਤੋਂ ਕੋਈ ਮਾੜਾ ਮਨੁੱਖ ਵੀ ਨਾਮ ਜਪਣਾ ਸ਼ੁਰੂ ਕਰ ਦੇ, ਸੰਗਤ ਵਿੱਚ ਆਉਣਾ ਸ਼ੁਰੂ ਕਰ ਦੇ, ਸੱਚੇ ਪਾਤਸ਼ਾਹ ਦਾ ਸਿੱਖ ਬਣ ਜੇ, ਤੇ ਪਿਆਰਿਓ ਉਹਦੇ ਗੁਨਾਹਾਂ ਤੇ ਵੀ ਮਹਾਰਾਜ ਜੀ ਚਾਦਰ ਪਾ ਦਿੰਦੇ ਹਨ, ਉਹਨੂੰ ਗੁਨਾਹਾਂ ਤੋਂ ਬਚਾ ਕੇ ਉਹਦੀ ਸੋਭਾ ਸ਼ੁਰੂ ਹੋ ਜਾਂਦੀ ਹੈ ਜਗਤ ਵਿੱਚ। ਕੀਰਤ ਕਰਨੀ ਲੋਕ ਸ਼ੁਰੂ ਕਰ ਦਿੰਦੇ ਨੇ, ਉਹਦਾ ਜਸ ਗਾਣਾ ਸ਼ੁਰੂ ਕਰ ਦਿੰਦੇ ਨੇ, ਭਾਈ ਇਹ ਬੜਾ ਵਧੀਆ। ਇੱਥੋਂ ਉਦਾਹਰਨ ਨਿਕਲ ਜਾਵੇਗੀ, ਸਾਹਮਣੇ ਆ ਜਾਵੇਗੀ। ਦੇਖੋ ਉਹੀ ਹੈ ਬਿਧੀ ਚੰਦ ਜਿਹੜਾ ਸੀ ਵੱਡਾ ਚੋਰ, ਲੋਕੀ ਮਗਰ ਭੱਜੇ ਡਾਂਗਾ ਲੈ ਕੇ ਪਿੰਡ ਵਾਲੇ। ਪਹਿਲੋਂ ਪੱਕਾ ਚੋਰ ਸੀ ਬਿਧੀ ਚੰਦ, ਬਹੁਤ ਪੱਕਾ, ਜਿਹਨੂੰ ਕੋਈ ਫੜ ਨਹੀਂ ਸੀ ਸਕਦਾ, ਇੱਕ ਛਿੰਨ ਮਾਤਰ ਵਿੱਚ ਚੋਰੀ ਕਰ ਲੈਂਦਾ ਸੀ ਬਿਧੀ ਚੰਦ। ਤੇ ਉਦੋਂ ਬਿਧੀ ਚੰਦ ਨਹੀਂ ਸੀ, ਇਹ ਤੇ ਮਹਾਰਾਜ ਨੇ ਨਾਮ ਰੱਖਿਆ ਬਿਧੀ ਚੰਦ। ਪਹਿਲੋਂ ਚੋਰ ਸੀ, ਧਾੜਵੀ ਸੀ ਬੜਾ, ਚੋਰੀਆਂ ਕਰਨੀਆਂ ਮੱਝਾਂ ਲੋਕਾਂ ਦੀਆਂ। ਪਹਿਲੇ ਜ਼ਮਾਨੇ 'ਚ ਲੋਕ ਮੱਝਾਂ ਵੀ ਚੋਰੀ ਕਰਿਆ ਕਰਦੇ ਸੀ, ਮੱਝਾਂ ਗਾਵਾਂ ਖੋਹ ਲੈਣੀਆਂ ਰਾਤ ਦੇ ਅੰਧੇਰੇ ਵਿੱਚ, ਹਨੇਰਾ ਹੋਇਆ ਕਰਦਾ ਸੀ, ਬਹੁਤੀ ਲਾਈਟ ਨਹੀਂ ਸੀ ਹੁੰਦੀ, ਹਨੇਰੀਆਂ ਰਾਤਾਂ ਵਿੱਚ ਜ਼ਿਆਦੀਆਂ ਚੋਰੀਆਂ ਹੋਈਆਂ ਕਰਦੀਆਂ ਸੀ। ਇਸੇ ਤਰ੍ਹਾਂ ਹੀ ਬਿਧੀ ਚੰਦ ਕਰਦਾ ਸੀ, ਚੋਰੀਆਂ ਕਰਨੀਆਂ ਪਿੰਡਾਂ ਦੇ ਵਿੱਚ, ਡਾਕੇ ਮਾਰਨੇ, ਤੇ ਅੱਜ ਫਸ ਗਿਆ। ਅੱਜ ਮੱਝਾਂ ਖੋਹ ਲਈਆਂ ਜ਼ਿਮੀਂਦਾਰਾਂ ਦੀਆਂ ਪਿੰਡ ਦੇ ਵਿੱਚੋਂ ਬਹੁਤ ਸਾਰੀਆਂ, ਪਰ ਜਿਸ ਵੇਲੇ ਖੋਲ੍ਹੀਆਂ ਪਿੰਡ ਵਾਲੇ ਉੱਠ ਗਏ ਤੇ ਲੋਕਾਂ ਨੇ ਮਗਰ ਭੱਜਣਾ ਸ਼ੁਰੂ ਕਰਤਾ। ਅੱਗੇ ਅੱਗੇ ਬਿਧੀ ਚੰਦ ਭੱਜਿਆ ਜਾ ਰਿਹਾ ਹੈ, ਪਿੱਛੇ ਪਿੱਛੇ ਪਿਆਰੇ ਪਿੰਡ ਦੇ ਭੱਜੇ ਜਾ ਰਹੇ। ਲੋਕਾਂ ਨੇ ਮਸ਼ਾਲਾਂ ਬਾਲੀਆਂ, ਕਿਉਂਕਿ ਉਦੋਂ ਕੋਈ ਲਾਈਟਾਂ ਨਹੀਂ ਸੀ ਹੁੰਦੀਆਂ। ਹੱਥਾਂ 'ਚ ਮਸ਼ਾਲਾਂ ਤੇ ਡਾਂਗਾਂ ਸੋਟੇ ਟਕਵੇ ਫੜ ਲਏ ਕਿ ਅੱਜ ਨਹੀਂ ਛੱਡਣਾ, ਇਹਨੂੰ ਮਾਰਾਂਗੇ। ਤੇ ਬਿਧੀ ਚੰਦ ਵੀ ਸੋਚ ਲਿਆ ਕਿ ਅੱਜ ਨਹੀਂ ਬਚਦਾ, ਮੈਨੂੰ ਖਤਮ ਕਰ ਦੇਣਗੇ ਪਿੰਡ ਵਾਲੇ। ਤੇ ਅੱਗੇ ਅੱਗੇ ਮੱਝਾਂ ਭੱਜਦੀਆਂ, ਪਿੱਛੇ ਪਿੱਛੇ ਬਿਧੀ ਚੰਦ ਤੇ ਸਾਰੇ ਪਿੰਡ ਵਾਲੇ ਨੇੜੇ ਹੀ ਆ ਗਏ। ਤੇ ਬਿਧੀ ਚੰਦ ਭੱਜਿਆ ਹੀ ਜਾ ਰਿਹਾ, ਅੱਗੇ ਇੱਕ ਛੱਪੜ ਦੇਖਦਾ ਹੈ, ਇੱਕ ਤਲਾਅ ਸੀ, ਉਹਦੇ ਵਿੱਚ ਸਾਰੀਆਂ ਮੱਝਾਂ ਨੂੰ ਵਾੜ ਦਿੰਦਾ। ਕੋਲ ਇੱਕ ਗੁਰੂ ਦਾ ਪਿਆਰਾ ਸਿੰਘ, ਛੇਵੇਂ ਪਾਤਸ਼ਾਹ ਦਾ ਪਿਆਰਾ ਗੁਰਸਿੱਖ ਨਾਮ ਜਪਦਾ। ਨਾਮ ਅੰਮ੍ਰਿਤ ਵੇਲਾ ਕਿਉਂ ਇੱਕ ਵੱਜ ਜਾਂਦਾ, ਤੇ ਮਹਾਰਾਜ ਜੀ ਦੇ ਸਿੱਖ ਇੱਕ ਵਜੇ ਉੱਠ ਜਾਂਦੇ ਨੇ, ਉਹਨਾਂ ਦਾ ਪਹਿਲਾ ਪਹਿਰ ਸ਼ੁਰੂ ਹੋ ਜਾਂਦਾ ਹੈ ਅੰਮ੍ਰਿਤ ਵੇਲਾ। ਤੇ ਨਾਮ ਜਪ ਰਿਹਾ ਵਾ, ਉਹ ਤਲਾਅ ਦੇ ਕਿਨਾਰੇ ਤੇ ਬੈਠਾ, ਕੰਢੇ ਤੇ ਬੈਠਾ, ਉਹ ਵਾਹਿਗੁਰੂ ਵਾਹਿਗੁਰੂ ਕਰ ਰਿਹਾ। ਜਦੋਂ ਬਿਧੀ ਚੰਦ ਕੋਲ ਆਇਆ, ਕਹਿੰਦਾ ਵੀ ਹੁਣ ਤਾਂ ਪਿੱਛੋਂ ਮੌਤ ਨੇੜੇ ਹੈ, ਇਹਨਾਂ ਮਾਰ ਤਾਂ ਦੇਣਾ, ਇਹਦੇ ਕੋਲ ਬਹਿ ਜਾਨਾ ਵਾ, ਕੀ ਪਤਾ ਮਹਾਰਾਜ ਬਚਾ ਲੈਣ।
ਤੇ ਉਹਦੀ ਅੱਖ ਖੁੱਲ੍ਹਦੀ ਹੈ। ਦੇਖੋ ਸਤਿਗੁਰ ਦੇ ਸਿੱਖ ਦੀ, ਛੇਵੇਂ ਪਾਤਸ਼ਾਹ ਦਾ ਸਿੱਖ ਬੈਠਾ ਹੈ ਤੇ ਬਿਧੀ ਚੰਦ ਕਹਿੰਦਾ ਭਾਈ ਮੈਨੂੰ ਬਚਾ ਲੈ, ਪਿੱਛੇ ਸਾਰਾ ਪਿੰਡ ਲੱਗਾ, ਜੇ ਬਚਾ ਲੇਗਾ। ਤੇ ਸਿੰਘ ਮਹਾਰਾਜ ਦਾ ਕਹਿੰਦਾ ਭਾਈ ਜੇ ਤੂੰ ਬਚਨ ਕਰੇ, ਜੇ ਬਚਨ ਕਰੇ ਅੱਜ ਤੋਂ ਬਾਅਦ ਤੂੰ ਮਾੜੇ ਕੰਮ ਨਹੀਂ ਕਰੇਗਾ, ਚੋਰੀਆਂ ਛੱਡੇਗਾ, ਫਿਰ ਤੂੰ ਬਚ ਜਾਵੇਂਗਾ, ਇੱਥੇ ਬਹਿ ਜਾ ਮੇਰੇ ਕੋਲ। ਦੇਖੋ ਗੁਰੂ ਦੇ ਸਿੱਖਾਂ ਵਿੱਚ ਵੀ ਤਾਕਤ ਹੈ, ਉਹਦੇ ਨਾਮ ਦੀ ਤਾਕਤ ਕੈਸੀ ਹੈ। ਕਹਿੰਦਾ ਕੁਝ ਨਹੀਂ ਕਰਨਾ, ਕੋਈ ਆਪਣੇ ਆਪ ਨੂੰ ਢੱਕਣਾ ਨਹੀਂ, ਅੱਖਾਂ ਮੀਟ ਮੇਰੇ ਪਿੱਛੇ ਪਿੱਛੇ ਵਾਹਿਗੁਰੂ ਵਾਹਿਗੁਰੂ ਕਰੀ ਜਾ, ਸਿਮਰਨ ਕਰੀ ਜਾ, ਤੇਰਾ ਕੋਈ ਵੀ ਵਾਲ ਨਹੀਂ ਵਿੰਗਾ ਕਰ ਸਕਦਾ, ਛੇਵੇਂ ਪਾਤਸ਼ਾਹ ਜੀ ਪਹਿਰਾ ਦੇਣਗੇ। ਤੇ ਤਾਂ ਦੇਖੋ ਬਿਧੀ ਚੰਦ ਡਰਿਆ ਹੋਇਆ ਕੰਬਦਾ ਹੋਇਆ ਉੱਥੇ ਬੈਠ ਗਿਆ, ਕਹਿੰਦਾ ਦੇਖੀ ਜਾਏਗੀ, ਇਹ ਪਛਾਣ ਲੈਣਗੇ, ਕੋਈ ਗੱਲ ਨਹੀਂ, ਮੌਤ ਤਾਂ ਸਭ ਨਹੀਂ ਹੈ, ਤਾਂ ਵੀ ਫੜੇ ਹੀ ਜਾਣਾ ਮੈਂ। ਤੇ ਬਿਧੀ ਚੰਦ ਉਹ ਸਿੰਘ ਦੇ ਨਾਲ ਬੈਠ ਗਿਆ, ਪਿੱਛੇ ਅੱਗੇ ਅੱਗੇ ਉਹ ਸਿੱਖ ਬੋਲਦਾ ਹੈ, ਵਾਹਿਗੁਰੂ ਮੰਤਰ ਦਾ ਜਾਪ ਕਰਦਾ ਹੈ, ਪਿੱਛੇ ਪਿੱਛੇ ਉਹ ਬਿਧੀ ਚੰਦ ਚੋਰ ਸੀ ਉਹ ਵੀ ਬੋਲੀ ਜਾਂਦਾ ਹੈ। ਤੇ ਪਿੰਡ ਦੇ ਆਲੇ ਦੁਆਲੇ ਭੱਜੇ ਫਿਰਦਿਆਂ ਨੂੰ ਤਲਾਅ ਦੇ ਛੱਪੜ ਦੇ, ਕਹਿੰਦੇ ਮੱਝਾਂ ਤੇ ਸਾਹਮਣੇ ਦਿਖ ਰਹੀਆਂ ਨੇ, ਪਰ ਚੋਰ ਨਹੀਂ, ਇਹ ਤਾਂ ਗੁਰੂ ਮਹਾਰਾਜ ਦਾ ਸਿੱਖ ਬੈਠਾ ਅੰਮ੍ਰਿਤ ਵੇਲਾ ਸੰਭਾਲ ਰਿਹਾ, ਨਾਮ ਜਪ ਰਿਹਾ, ਦੋ ਸਿੰਘ ਬੈਠਿਆਂ ਨੇ, ਇਹਨਾਂ ਨੇ ਥੋੜਾ ਚੋਰੀ ਕੀਤੀ ਹੋਣੀ। ਸਤਿਗੁਰੂ ਦੇ ਭਲੇ ਪੁਰਸ਼ ਭਗਤ ਜਨ ਥੋੜਾ ਚੋਰੀਆਂ ਕਰਦੇ ਹਨ, ਸਾਹਮਣੇ ਭਾਵੇਂ ਦੇਖੋ ਚੋਰ ਬੈਠਾ ਤੇ ਬੰਦਗੀ ਦਾ ਪ੍ਰਤਾਪ ਦੇਖੋ ਨਾਮ ਦਾ ਕਿੰਨਾ ਹੈ। ਨਾਮ ਜਪਣ ਸਾਰ ਹੀ ਦੇਖੋ ਮਹਾਰਾਜ ਨੇ ਚਾਦਰ ਪਾਤੀ ਗੁਨਾਹਾਂ ਦੇ ਉੱਤੇ, ਪਾਪਾਂ ਦੇ। ਤੇ ਕੋਲੋਂ ਲੱਭਦੇ ਲੱਭਦੇ ਆਲੇ ਦੁਆਲੇ ਕੋਲ ਬੈਠੇ ਚੋਰ ਨੂੰ ਵੀ ਪਛਾਣਿਆ ਨਹੀਂ, ਆਲੇ ਦੁਆਲੇ ਨੂੰ ਗੇੜੇ ਕੱਢਦੇ ਕੁੱਟਦੇ ਵਾਪਸ ਹੋ ਗਏ, ਮੱਝਾਂ ਮਿਲ ਗਈਆਂ, ਛੱਪੜ ਚੋਂ ਬਾਹਰ ਕੱਢੀਆਂ ਮੱਝਾਂ। ਤੇ ਬਿਧੀ ਚੰਦ ਦੇਖੋ ਜਦੋਂ ਸਾਰੇ ਚਲੇ ਗਏ, ਪੈਰਾਂ ਤੇ ਢਹਿ ਪਿਆ ਸਿੰਘ ਦੇ। ਤੇ ਸਿੱਖ ਵੀ ਉੱਠਿਆ, ਕਹਿੰਦਾ ਭਾਈ ਇਹ ਕੀ ਕਰ ਰਿਹਾ ਹੈ, ਮੇਰੇ ਪੈਰਾਂ ਚਰਨਾਂ ਵਿੱਚ ਕੁਝ ਨਹੀਂ ਹੈ, ਇਹ ਤਾਂ ਤੂੰ ਮੈਨੂੰ ਵਚਨ ਕੀਤਾ ਕਿ ਮੈਂ ਅੱਜ ਤੋਂ ਬਾਅਦ ਚੋਰੀ ਨਹੀਂ ਕਰਾਂਗਾ, ਤੇ ਛੇਵੇਂ ਪਾਤਸ਼ਾਹ ਨੇ ਆਪੀ ਚਾਦਰ ਪਾਤੀ ਨਾਮ ਦੀ, ਤੇਰੇ ਗੁਨਾਹ ਢੱਕ ਲਏ, ਤੈਨੂੰ ਬਚਾਤਾ ਅੱਜ, ਨਹੀਂ ਤਾਂ ਤੇਰੀ ਮੌਤ ਪੱਕੀ ਸੀ, ਦ੍ਰਿੜ ਸੀ। ਕਹਿੰਦੇ ਪਰ ਸੱਚੇ ਪਾਤਸ਼ਾਹ ਨੇ ਦੇਖੋ ਨਾਮ ਦੀ ਕਿੰਨੀ ਵਡਿਆਈ ਹੈ, ਉਹਨਾਂ ਦੇ ਨਾਮ ਵਿੱਚ ਕਿੰਨੀ ਬਰਕਤ ਹੈ। ਦੇਖੋ ਸਿੰਘ ਨੇ ਆਪਣਾ ਨਹੀਂ ਦਰਸਾਇਆ ਕਿ ਮੈਂ ਬਚਾਇਆ। ਕਹਿੰਦੇ ਛੇਵੇਂ ਪਾਤਸ਼ਾਹ ਦੇ ਨਾਮ ਵਿੱਚ ਤਾਕਤ ਹੈ, ਅਕਾਲ ਪੁਰਖ ਦੇ ਨਾਮ ਵਿੱਚ ਬਰਕਤ ਹੈ, ਉਹਨਾਂ ਨੇ ਤੇਰਾ ਗੁਨਾਹ ਢੱਕ ਕੇ ਤੈਨੂੰ ਬਚਾ ਲਿਆ। ਤੇ ਹੁਣ ਪੈਰਾਂ ਤੇ ਡਿੱਗ ਗਿਆ, ਕਹਿੰਦਾ ਅੱਜ ਤੋਂ ਬਾਅਦ ਭਾਈ ਮੈਂ ਚੋਰੀ ਨਹੀਂ ਕਰਾਂਗਾ, ਮੈਨੂੰ ਲੈ ਜਾ ਆਪਣੇ ਗੁਰੂ ਕੋਲ, ਸੱਚੇ ਪਾਤਸ਼ਾਹ ਕੋਲ, ਮੈਂ ਵੀ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਕਿ ਕਿਵੇਂ ਦਾ ਤੇਰਾ ਗੁਰੂ ਹੈ ਜਿਹਦੇ ਨਾਮ ਵਿੱਚ ਇੰਨੀ ਸ਼ਕਤੀ ਹੈ। ਦੇਖੋ ਮੈਨੂੰ ਇੰਨੇ ਲੋਕਾਂ ਤੋਂ ਬਚਾ ਲਿਆ, ਨਹੀਂ ਤਾਂ ਮਾਰ ਦਿੰਦੇ ਮੈਨੂੰ ਕੁੱਟ-ਕੁੱਟ ਕੇ।
ਉਸ ਦਿਨ ਤੋਂ ਦੇਖੋ ਬਿਧੀ ਚੰਦ ਉਹ ਸਿੱਖ ਦੇ ਨਾਲ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਗਿਆ। ਐਸਾ ਗਿਆ ਮੁੜ ਕੇ ਮੁੜਿਆ ਨਹੀਂ। ਐਸਾ ਗਿਆ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ। ਸਿੰਘ ਨੇ ਸਾਰਾ ਦਰਸਾਇਆ ਵੀ ਇਹ ਪੱਕਾ ਚੋਰ ਹੈ। ਸਤਿਗੁਰ ਜੀ ਅੱਜ ਇਹਦੀ ਮੌਤ ਸਾਹਮਣੇ ਸੀ, ਨਾਮ ਨੇ ਇਹਨੂੰ ਬਚਾ ਲਿਆ। ਛੇਵੇਂ ਪਾਤਸ਼ਾਹ ਹੱਸ ਪਏ, ਭਾਈ ਅੱਜ ਤੋਂ ਬਾਅਦ ਇੱਥੇ ਹੀ ਰਹਿਣਾ ਤੂੰ। ਇਹ ਮਹਾਰਾਜ ਦੇ ਕੋਲ ਰਹਿਣ ਲੱਗਾ। ਵਿਧੀਆਂ ਦਾ ਜਾਣੂ ਸੀ, ਨਾਮ ਐਸਾ ਜਪਿਆ, ਭਗਤੀ ਕੀਤੀ, ਨਾਮ ਦੇ ਨਾਲ ਦੇਖੋ ਸੱਚਾ ਸਿੱਖ ਬਣ ਗਿਆ ਛੇਵੇਂ ਪਾਤਸ਼ਾਹ ਦਾ। ਅੱਜ ਘੋੜੇ ਲੈ ਕੇ ਆਇਆ, ਦਸਾਲੇ ਲੈ ਕੇ ਆ, ਜਾਂਦਾ ਨਹੀਂ ਸੀ ਬਿਧੀ ਚੰਦ। ਇਹ ਮਹਾਰਾਜ ਕਹਿੰਦੇ ਭਾਈ ਉੱਥੇ ਬਹੁਤ ਤਕੜਾ ਪਹਿਰਾ, ਆਮ ਸਿੱਖ ਜਾਏਗਾ ਉਹ ਪਹਿਰੇ ਵਿੱਚੋਂ ਨਹੀਂ ਨਿਕਲ ਪਾਏਗਾ। ਬਿਧੀ ਚੰਦ ਨੂੰ ਢੰਗ ਤਰੀਕਾ ਹੈ, ਉਹਨੂੰ ਬੁਲਾਓ। ਤੇ ਸਿੰਘਾਂ ਨੂੰ ਕਿਹਾ ਵੀ ਸੱਦੋ ਬਿਧੀ ਚੰਦ ਨੂੰ। ਤੇ ਸੱਦਿਆ ਗਿਆ, ਸਾਹਮਣੇ ਆਇਆ, ਕਹਿੰਦੇ ਪਾਤਸ਼ਾਹ ਜੀ ਦੱਸੋ ਕੀ ਹੁਕਮ ਹੈ। ਹੱਥ ਜੋੜੀ ਖੜਾ ਨਿਮਰਤਾ ਦੇ ਨਾਲ, ਨਿਮਰਤਾ ਬਹੁਤ ਆ ਗਈ ਹਿਰਦੇ ਵਿੱਚ, ਪਵਿੱਤਰ ਹੋ ਗਿਆ ਮਨ। ਤੇ ਮਹਾਰਾਜ ਜੀ ਕਹਿੰਦੇ ਬਿਧੀ ਚੰਦ ਤੂੰ ਪੱਕਾ ਚੋਰ ਸੀ, ਪਹਿਲੋਂ ਬੜੀਆਂ ਚੋਰੀਆਂ ਕੀਤੀਆਂ ਤੂੰ, ਸਾਨੂੰ ਪਤਾ ਲੱਗ ਚੁੱਕਾ ਹੈ। ਸਿੰਘਾਂ ਨੇ ਦੱਸਿਆ। ਕਹਿੰਦੇ ਅੱਜ ਪਰ ਗੁਰੂ ਮਹਾਰਾਜ ਦੇ ਜਿਹੜੇ ਸਿੱਖਾਂ ਨੇ ਘੋੜੇ ਲੱਖਾਂ ਦੇ ਭੇਟਾ ਕੀਤੇ, ਰਸਤੇ ਵਿੱਚ ਹੀ ਖੋਹ ਲਏ ਸੀ ਜ਼ਾਲਮਾਂ ਨੇ। ਕਹਿੰਦੇ ਲੱਖਾਂ ਦੇ ਦੁਸ਼ਾਲੇ ਮਹਾਰਾਜ ਦੇ ਰੁਮਾਲਾ ਸਾਹਿਬ ਸੋਹਣੇ ਪੋਸ਼ਾਕੇ ਛੇਵੇਂ ਪਾਤਸ਼ਾਹ ਨੂੰ ਕਾਬਲ ਕੰਧਾਰ ਦੀਆਂ ਸੰਗਤਾਂ ਸਤਿਗੁਰੂ ਜੀ ਨੂੰ ਚੜ੍ਹਾਉਣ ਵਾਸਤੇ ਲਿਆ ਰਹੀਆਂ ਸੀ। ਉਹ ਸਿੱਖਾਂ ਤੋਂ ਰਸਤੇ ਵਿੱਚ ਹੀ ਇਹਨਾਂ ਜ਼ਾਲਮਾਂ ਨੇ ਖੋਹ ਲਏ। ਵਪਾਰੀ ਆ ਰਿਹਾ ਸੀ ਘੋੜੇ ਲੈ ਕੇ, ਮਹਾਰਾਜ ਦਾ ਪੱਕਾ ਸਿੰਘ ਸੀ, ਤੇ ਉਹਦੇ ਵਿੱਚੋਂ ਰਸਤੇ ਵਿੱਚ ਘੋੜੇ ਖੋਹ ਲਏ। ਜਿਹੜਾ ਘੋੜੇ ਮਾਤ ਪਾਉਂਦੇ ਸੀ ਹਵਾ ਨੂੰ, ਹਵਾ ਦੇ ਵਿੱਚ ਉੱਡਦੇ ਸੀ, ਇੰਨੀ ਤੇਜ਼ ਉਹਨਾਂ ਦਾ ਵੇਗ ਸੀ, ਜਿਹੜੇ ਗੱਲਾਂ ਕਰਦੇ ਸੀ ਹਵਾ ਨਾਲ, ਜੰਗੀ ਘੋੜੇ ਸੀ। ਤੇ ਉਹ ਵੀ ਖੋਹ ਲਏ ਰਸਤੇ ਦੇ ਵਿੱਚ ਜ਼ਾਲਮਾਂ ਨੇ, ਕੀ ਸੀ ਵਰਤਾਂਗੇ, ਕੋਈ ਪੈਸਾ ਵੀ ਨਹੀਂ ਦਿੱਤਾ, ਭਜਾ ਸਿੰਘਾਂ ਨੂੰ ਭਜਾਤਾ ਜਿਹੜੇ ਵਪਾਰੀ ਸਨ, ਕਾਬਲ ਕੰਧਾਰ ਤੋਂ ਆਏ। ਤੇ ਸੰਗਤ ਜੀ ਉਹ ਘੋੜਿਆਂ ਨੂੰ ਮਹਾਰਾਜ ਨੇ ਲੈਣ ਵਾਸਤੇ ਭੇਜਣਾ ਸੀ। ਤੇ ਕਹਿੰਦਾ ਬਿਧੀ ਚੰਦ ਪਹਿਲੋਂ ਘਰ ਵਾਸਤੇ ਚੋਰੀਆਂ ਕਰਦਾ ਸੀ, ਅੱਜ ਮਹਾਰਾਜ ਦੇ ਸਤਿਗੁਰਾਂ ਦੇ ਘਰ ਦੀ ਸੇਵਾ ਹੈ, ਇਹ ਤੂੰ ਕਰ ਲੈ ਜਨਮ ਸਫਲ। ਤੇ ਬਿਧੀ ਚੰਦ ਕਹਿੰਦਾ ਮਹਾਰਾਜ ਮੇਰੇ ਪੱਲੇ ਕੁਝ ਨਹੀਂ ਹੈ। ਸਤਿਗੁਰੂ ਜੀ ਪਹਿਲੋਂ ਚੋਰੀਆਂ ਕਰਦਾ ਸੀ ਪੇਟ ਵਾਸਤੇ, ਪਰਿਵਾਰ ਵਾਸਤੇ, ਢੰਗ ਤਰੀਕਾ ਠੀਕ ਸੀ, ਪਰ ਹੁਣ ਤਾਂ ਮੈਂ ਤੁਹਾਡੇ ਚਰਨਾਂ ਦਾ ਦਾਸ ਹਾਂ ਤੇ ਤੁਹਾਡੇ ਹੁਕਮ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ। ਜੇ ਤੁਸੀਂ ਕਿਰਪਾ ਦਾ ਮਿਹਰ ਦਾ ਹੱਥ ਮੇਰੇ ਸੀਸ ਤੇ ਰੱਖ ਦੋ, ਫਿਰ ਭਾਵੇਂ ਮੈਨੂੰ ਬਲਦੀ ਅੱਗ ਚੋਂ ਬਹਾ ਲਿਓ, ਫਿਰ ਮੈਂ ਜਵਾਬ ਨਹੀਂ ਦਿੰਦਾ, ਭਾਵੇਂ ਸਰੀਰ ਕੱਟ ਜਾਵੇ, ਪਰ ਤੁਹਾਡੀ ਕਿਰਪਾ ਚਾਹੀਦੀ, ਹੱਥ ਚਾਹੀਦਾ ਸੀਸ ਤੇ, ਫਿਰ ਕੋਈ ਪਰਵਾਹ ਨਹੀਂ। ਕਿਉਂਕਿ ਗੁਰਸਿੱਖ ਪਿਆਰਾ ਜਿਹੜਾ ਉਹ ਸਦਾ ਹੀ ਮਹਾਰਾਜ ਨੂੰ ਤਨ ਅਤੇ ਮਨ ਸੌਂਪ ਦਿੰਦਾ। ਜਦੋਂ ਪੱਕਾ ਸਿੱਖ ਬਣਦਾ ਨਾ ਕੋਈ ਉਹਦਾ ਸੱਚੇ ਪਾਤਸ਼ਾਹ ਦਾ, ਫਿਰ ਉਹਨੂੰ ਮੌਤ ਦਾ ਡਰ ਨਹੀਂ ਰਹਿੰਦਾ। ਮਹਾਰਾਜ ਜੀ ਜੇ ਆਪ ਬਚਨ ਕਰ ਦੇਣ ਤੇ ਉਹ ਬਲਦੀ ਅੱਗ ਵਿੱਚ ਵੀ ਪੈਂਦਾ। ਐਸੇ ਗੁਰਸਿੱਖ ਹੋਏ ਮਹਾਰਾਜ ਦੇ, ਜਿਹਦੇ ਬਲਦੀ ਅੱਗ ਵਿੱਚ ਮੌਤ ਦੀ ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ। ਦੇਖੋ ਇੰਨੇ ਇੰਨੇ ਵੱਡੀ ਫੌਜ ਦੇ ਨਾਲ ਉਹਨਾਂ ਨੇ ਜੂਝਿਆ, ਜੰਗ ਲੜੇ, ਉਹ ਕਿਰਪਾ ਹੀ ਸੀ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ।
ਤੇ ਬਿਧੀ ਚੰਦ ਵੀ ਫਿਰ ਤੁਰ ਪਿਆ ਸੀ। ਆਪ ਜੀ ਨੇ ਪਹਿਲੋਂ ਵਿਚਾਰ ਸੁਣੀ ਹੈ, ਉਹ ਕਿਰਪਾ ਹੀ ਸੀ ਛੇਵੇਂ ਪਾਤਸ਼ਾਹ ਜੀ ਭੱਟ ਵਿੱਚ ਬਹਿ ਗਿਆ, ਸੜਦੀ ਅੱਗ ਵੀ ਨੇ ਉਹਨੇ ਸੁਭਾਅ ਬਦਲ ਲਿਆ। ਤੇ ਛੇਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਘੋੜੇ ਵੀ ਲੈ ਕੇ ਆਇਆ, ਮਸੂਮੀਆਂ ਬਣਿਆ, ਘਾਹ ਚਰਾਈ ਬਣਿਆ, ਘਾਹ ਖੋਤਣ ਵਾਲਾ ਘਾਹ ਵੇਚਿਆ, ਬੜਾ ਕੁਝ ਕੀਤਾ, ਭੇਸ਼ ਬਦਲੇ। ਤੇ ਦੇਖੋ ਦੋਵੇਂ ਘੋੜੇ ਵੀ ਲੈ ਕੇ ਆਇਆ, ਜਿਹਨੂੰ ਕੀ ਇੱਕ ਦੇਖੋ ਉੱਤੇ ਚੜਾ ਕੇ ਸ਼ਰਾਬ ਪਿਆ ਕੇ ਇਹਨਾਂ ਨੂੰ ਮੱਧ ਪਿਆ ਕੇ ਬੇਹੋਸ਼ ਕਰਤਾ ਸਾਰਿਆਂ ਨੂੰ ਬਿਧੀ ਚੰਦ ਨੇ। ਤੇ ਛਾਲ ਮਰਵਾਈ ਸੀ ਕਿਲੇ ਦੇ ਉੱਤੋਂ, ਇੰਨਾ ਵਧੀਆ ਘੋੜਾ ਚਲਾਉਂਦੇ ਸੀ ਬਿਧੀ ਚੰਦ, ਉੱਪਰ ਚੜ੍ਹ ਕੇ ਦੇਖੋ ਕਿਲੇ ਤੋਂ ਬਾਹਰ ਛਾਲ ਮਰਵਾਤੀ ਘੋੜੇ ਦੀ ਬਿਧੀ ਚੰਦ ਜੀ ਨੇ। ਕਿੰਨੇ ਕੁ ਤਕੜੇ ਸਿੰਘ ਹੋਣਗੇ ਉਹ ਬਿਧੀ ਚੰਦ ਜੀ। ਤਾਂ ਹੀ ਮਹਾਰਾਜ ਨੇ ਆਉਣ ਸਾਰ ਗਲ ਨਾਲ ਲਾਇਆ ਤੇ ਬਹੁਤ ਪਿਆਰ ਕੀਤਾ, ਕੰਡ ਤੇ ਥਾਪੀ ਦੇ ਕੇ ਗਿਆ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਮਹਾਰਾਜ ਜੀ ਇਹ ਖਿਤਾਬ ਦੇਤਾ ਉਸ ਦਿਨ ਤੋਂ। ਤੇ ਉਹ ਦੇਖੋ ਅਜੇ ਤੱਕ ਸੰਗਤਾਂ ਯਾਦ ਕਰਦੀਆਂ ਨੇ ਗੁਰਸਿੱਖ ਪਿਆਰੇ। ਅੱਜ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਇੱਥੇ ਦਰਸਾਉਂਦੇ ਹਨ। ਪਾਤਸ਼ਾਹ ਜੀ ਕਹਿੰਦੇ ਅਪਜਸ ਜਿਹਦਾ ਹੁੰਦਾ ਨਾ ਦੁਨੀਆ ਤੇ, ਕੋਈ ਚੋਰ ਕਹਿੰਦਾ, ਕੋਈ ਮਾੜਾ ਗਿਣਦਾ, ਜਦੋਂ ਭਜਨ ਸ਼ੁਰੂ ਕਰਦਾ ਨਾ, ਗੁਰੂ ਦਾ ਜਾਪ ਕਰਨਾ, ਗੁਰੂ ਦਾ ਸਿਮਰਨ ਕਰਨਾ, ਤੇ ਜਗਤ ਉਹਦੀ ਕੀਰਤੀ ਗਾਉਂਦਾ ਸੀ ਗੁਰਸਿੱਖਾਂ ਦੇ। ਹੁਣ ਕੀਰਤੀ ਹੋ ਰਹੀ ਨਾ ਬਿਧੀ ਚੰਦ ਨੂੰ ਆਪਾਂ ਯਾਦ ਕਰਦੇ ਹਾਂ ਅਜੇ ਤੱਕ। ਜੱਗ ਕੀਰਤ ਦਰਗੇ ਬੈਸਨ ਪਾਈਏ। ਮਹਾਰਾਜ ਜੀ ਕਹਿੰਦੇ ਜੱਗ ਤਾਂ ਕੀਰਤੀ ਕਰਦਾ, ਉਹਨਾਂ ਨੂੰ ਯਾਦ ਕਰਦਾ, ਦਰਗਾਹ ਵਿੱਚ ਵੀ ਬੈਸਣ ਦੀ ਜਗ੍ਹਾ ਮਿਲਦੀ ਹੈ। ਜਮ ਕੀ ਤਰਾਸ ਨਾਸ ਹੋਏ ਖਿਨ ਮੈਂ, ਸੁਖ ਆਨੰਦ ਸੇਤੀ ਘਰ ਜਾਈਐ। ਮਹਾਰਾਜ ਜੀ ਕਹਿੰਦੇ ਜਮਾਂ ਦਾ ਜਿਹੜਾ ਡਰ ਹੈ ਨਾ, ਤਰਾਸ ਤੋਂ ਭਾਵ ਡਰ, ਜਮ ਦਾ ਡਰ, ਮੌਤ ਦਾ, ਮਹਾਰਾਜ ਜੀ ਕਹਿੰਦੇ ਕਾਲ ਦਾ ਡਰ ਹੀ ਲਹਿ ਜਾਂਦਾ, ਖਿਨ ਮੈਂ ਛਿਨ ਵਿੱਚ ਲਹਿ ਜਾਂਦਾ। ਮਹਾਰਾਜ ਕਹਿੰਦੇ ਸੁਖ ਆਨੰਦ ਸੇਤੀ, ਮਹਾਰਾਜ ਜੀ ਕਹਿੰਦੇ ਬ੍ਰਹਮ ਸੁਖ ਦੀ ਪ੍ਰਾਪਤੀ ਹੁੰਦੀ ਹੈ, ਫਿਰ ਘਰ ਦੇ ਵਿੱਚ ਉਹ ਪ੍ਰਕਾਸ਼ ਹੋ ਜਾਂਦਾ। ਜਾਂ ਤੇ ਘਾਲ ਨਾ ਬਿਰਥੀ ਜਾਈਐ, ਆਠ ਪਹਿਰ ਸਿਮਰੋ ਪ੍ਰਭ ਆਪਣਾ, ਮਨ ਤਨ ਸਦਾ ਧਿਆਈਐ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਪ੍ਰਗਟ ਕਰਦੇ ਆ। ਕਹਿੰਦੇ ਜਾਂ ਤੇ ਘਾਲ ਨਾ ਬਿਰਥੀ ਜਾਈਏ, ਇਹ ਜਿਹੜੀ ਮਿਹਨਤ ਹੈ ਮਹਾਰਾਜ ਜੀ ਕਹਿੰਦੇ ਕੋਈ ਬਿਰਥੀ ਨਹੀਂ ਜਾਂਦੀ। ਘਾਲ ਕਮਾਈ ਦੀ ਮਹਾਰਾਜ ਜੀ ਕਹਿੰਦੇ ਕਦੀ ਬਿਰਥੀ ਨਹੀਂ ਜਾਂਦੀ, ਉਹਦਾ ਫਲ ਮਿਲਦਾ। ਆਠ ਪਹਿਰ ਸਿਮਰੋ ਪ੍ਰਭ ਆਪਣਾ। ਮਹਾਰਾਜ ਜੀ ਕਹਿੰਦੇ ਭਾਈ ਸਿੱਖੋ ਅੱਠੇ ਪਹਿਰ ਦਿਨ ਰਾਤ, ਮਹਾਰਾਜ ਜੀ ਕਹਿੰਦੇ ਸਵਾਸ ਸਵਾਸ ਦਾ ਸਿਮਰਨ ਕਰੋ, ਅੰਦਰੋਂ ਤੁਹਾਡੇ ਧੂਣੀ ਚੱਲਣੀ ਚਾਹੀਦੀ ਹੈ, ਬ੍ਰਹਮ ਆਨੰਦ ਦੀ ਪ੍ਰਾਪਤੀ। ਚਾਰ ਪਹਿਰ ਦਿਨ ਚ ਹੁੰਦੇ ਨੇ, ਚਾਰ ਅੱਠ ਅੱਠ ਪਹਿਰਾਂ ਵਿੱਚ ਦਿਨ ਰਾਤ ਚੱਲਦਾ, ਅੱਠ ਦਿਨ ਚ ਆ ਜਾਂਦੇ ਨੇ, ਅੱਠ ਰਾਤ ਚ ਆਉਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਅੱਠੇ ਪਹਿਰ ਹੀ ਉਹਨੂੰ ਅੰਦਰੋਂ ਅੰਦਰਿਆਂ ਵਿੱਚੋਂ ਚੇਤੇ ਰੱਖੋ, ਦੀ ਧੁਨ ਤੁਹਾਡੇ ਅੰਦਰੋਂ ਚੱਲਦੀ ਰਹੇ। ਪ੍ਰਭ ਆਪਣਾ, ਪ੍ਰਭੂ ਆਪਣੇ ਨੂੰ ਚੇਤੇ ਰੱਖੋ। ਮਨ ਤਨ ਸਦਾ ਧਿਆਈਐ, ਮਨ ਤੇ ਤਨ ਲਾ ਕੇ ਉਹਨੂੰ ਸਦਾ ਧਿਆਉਂਦੇ ਰਹੋ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਬਚਨ ਕਰਦੇ ਹਨ, ਅਗਲਾ ਪਦ ਆਰੰਭ ਕਰਦੇ ਹਨ ਅਖੀਰਲਾ। ਮੋਹਿ ਸਰਨ ਦੀਨ ਦੁਖ ਭੰਜਨ, ਤੂੰ ਦੇਹ ਸੋਈ ਪ੍ਰਭ ਪਾਈਐ। ਮਹਾਰਾਜ ਜੀ ਕਹਿੰਦੇ ਮੋਹਿ ਸਰਨ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਦੀਨਾਂ ਦੇ ਦੁੱਖ ਦਰਦ ਦੂਰ ਕਰਨ ਵਾਲੇ, ਜਿਹਨੂੰ ਦੀਨਾ ਨਾਥ ਕਹਿੰਦੇ ਆ, ਜਿਹੜਾ ਦੁੱਖ ਦੀਨਾਂ ਦੇ, ਯਤੀਮਾਂ ਦੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਉਹਨਾਂ ਦੇ ਵੀ ਦੁੱਖਾਂ ਨੂੰ ਉਹ ਕੱਟ ਦਿੰਦਾ, ਦੁੱਖ ਭੰਜਨ ਸੁਆਮੀ। ਮਹਾਰਾਜ ਜੀ ਕਹਿੰਦੇ ਮੋਹਿ ਸਰਨ, ਕਹਿੰਦੇ ਮੈਨੂੰ ਵੀ ਆਪਣੀ ਸ਼ਰਨ ਵਿੱਚ ਰੱਖ ਲਵੋ। ਦੁੱਖਾਂ ਨੂੰ ਕੱਟਣ ਵਾਲੇ ਦੀਨ ਦੁੱਖ ਭੰਜਨ ਤੂੰ ਦੇਹ। ਮਹਾਰਾਜ ਜੀ ਕਹਿੰਦੇ ਹੁਣ ਜੋ ਕੁਛ ਤੁਸੀਂ ਦਹੋਗੇ ਉਹੀ ਮੈਂ ਖਾਵਾਂਗਾ। ਜੋ ਤੂੰ ਦੇ ਸੋਈ ਪ੍ਰਭ ਪਾਈਏ। ਮਹਾਰਾਜ ਜੀ ਕਹਿੰਦੇ ਜੋ ਕੁਛ ਤੁਸੀਂ ਦਿੰਦੇ ਉਹੀ ਮਨੁੱਖ ਪਾਉਂਦਾ, ਤੁਹਾਡੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੈ। ਚਰਨ ਕਮਲ ਨਾਨਕ ਰੰਗ ਰਾਤੇ, ਹਰ ਦਰਗਹਿ ਪੈਜ ਰਖਾਈਐ। ਤੇ ਮਹਾਰਾਜ ਜੀ ਕਹਿੰਦੇ ਚਰਨ ਕਮਲ ਨਾਨਕ, ਮਹਾਰਾਜ ਜੀ ਕਹਿੰਦੇ ਰੰਗ ਰਾਤੇ, ਇਹ ਨਾਨਕ ਉਹਦੇ ਪਿਆਰੇ ਸਿੱਖ ਉਹਦੇ ਮਹਾਰਾਜ ਜੀ ਕਹਿੰਦੇ ਚਰਨ ਕਮਲਾਂ ਦੇ ਰੰਗ ਵਿੱਚ ਰੱਤੇ ਜਾਂਦੇ ਹਨ। ਚਰਨ ਕਮਲ ਨਾਨਕ ਰੰਗ ਰਾਤੇ, ਹਰ ਦਰਗਹਿ ਬੈਸਨ ਪਾਈਏ, ਪੈਜ ਰਖਾਈਏ। ਮਹਾਰਾਜ ਜੀ ਕਹਿੰਦੇ ਉਹ ਪੈਜ ਰੱਖਦਾ ਸੰਸਾਰ ਦੇ ਵਿੱਚ ਵੀ ਤੇ ਦਰਗਾਹ ਵਿੱਚ ਵੀ। ਜਿਹੜੇ ਗੁਰਸਿੱਖ ਸਤਿਗੁਰੂ ਜੀ ਕਹਿੰਦੇ ਉਹਦੇ ਚਰਨ ਕਮਲਾਂ ਨਾਲ ਪ੍ਰੇਮ ਕਰਦੇ ਹਨ, ਸੋਹਣੇ ਚਰਨਾਂ ਦੇ ਨਾਲ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਮਨ ਜਿਹੜਾ ਰੰਗਿਆ ਜਾਂਦਾ ਹੈ, ਉਹਦੇ ਰੰਗ ਦੇ ਵਿੱਚ ਰੱਤੇ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਹਰ ਦਾਸੈ ਪੈਜ ਰਖਾਈਓ, ਦਾਸਾਂ ਦੀ ਹਰੀ ਜਿਹੜਾ ਪੈਜ ਰੱਖਣਾ ਕਰਦਾ ਹੈ, ਲੋਕ ਪਰਲੋਕ ਵਿੱਚ ਸੁੱਖ ਦੇ ਦਿੰਦਾ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਮਹਾਰਾਜ ਜੀ ਦੇ ਬਾਈ ਸ਼ਬਦ ਸੰਪੂਰਨ ਹੋਏ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।